ਸਾਡੇ ਜੀ ਸਤਿਕਾਰਯੋਗ ਕਮਿਸ਼ਨਰ ਸਾਹਿਬ ਸ੍ਰੀ ਰਣਜੀਤ ਸਿੰਘ ਜੀ ਢਿੱਲੋਂ, ਸਾਡੇ ਏਡੀਸੀਪੀ ਸੀ ਟ੍ਰੈਫਿਕ ਸ੍ਰੀ ਹਰਪਾਲ ਸਿੰਘ ਜੀ, ਉਹਨਾਂ ਵੱਲੋਂ ਤੇ ਸਾਡੇ ਏਡੀਜੀਪੀ ਸੀ ਏਐਸ ਰਾਏ ਸਾਹਿਬ, ਉਹਨਾਂ ਵੱਲੋਂ ਜਿਹੜੀ ਹੁਕਮ ਹਕਾਮ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਹੈ, ਜਿਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਤੇ ਕਈ ਕੀਮਤੀ ਜਾਨਾਂ ਬਚਾਈਆਂ।
ਮੈਂ lady constable Arshdeep Kaur, route number 90302, ਜੋ ਕਿ ਪੰਚਕੂਲਾ ਬੈਰੀਅਰ ਤੋਂ ਅਜ਼ੀਜ਼ਪੁਰ ਟੋਲ ਪਲਾਜ਼ਾ ਤੱਕ ਤਾਇਨਾਤ ਹਾਂ। ਇਹ ਜਿਹੜੀ ਸਾਡੀ ਸਰਵਿਸ ਹੈ ਜੀ, ਇਹ 24x7 hours ਤੱਕ ਚੱਲਦੀ ਹੈ ਜੀ।
ਕਿਸੇ ਤਰ੍ਹਾਂ ਦਾ ਕੋਈ ਐਕਸੀਡੈਂਟ ਹੋ ਗਿਆ ਹੈ, ਉੱਥੇ ਅਸੀਂ ਵਿਦਇਨ 5 ਮਿੰਟ 'ਚ ਅਸੀਂ ਪਹੁੰਚ ਜਾਂਦੇ ਹਾਂ ਵੀ ਜਿਸ ਤਰ੍ਹਾਂ ਦੀ ਫਸਟ ਏਡ ਵਗੈਰਾ ਉਹਨੂੰ ਦੇਣੀ ਹੁੰਦੀ ਹੈ, ਅਸੀਂ ਉਹਨੂੰ ਦੇ ਦਿੰਦੇ ਹਾਂ। ਕੋਈ ਜ਼ਿਆਦਾ ਮੇਜਰ ਹੁੰਦਾ, ਫਿਰ ਜਿਹੜਾ ਕੋਈ ਨੇੜਲੇ ਸਾਡਾ ਕੋਈ ਹਸਪੀਟਲ ਹੁੰਦਾ, ਉੱਥੇ ਅਸੀਂ ਉਹਨੂੰ ਐਡਮਿਟ ਕਰਾ ਦਿੰਦੇ ਹਾਂ।
ਅਸੀਂ ਬਹੁਤ ਵਾਰੀ ਵੇਖਦੇ ਹਾਂ ਜੀ, ਕਿਤੇ ਐਕਸੀਡੈਂਟ ਹੋ ਜਾਂਦਾ, ਉੱਥੇ ਆਮ ਪਬਲਿਕ ਉਸ ਐਕਸੀਡੈਂਟ ਨੂੰ ਹੱਥ ਨਹੀਂ ਪਾਉਂਦੀ। ਐਸਐਸਐਫ ਟੀਮ ਮੌਕੇ ਤੇ ਪਹੁੰਚਦੀ ਆ, ਜੇ ਕੋਈ ਜ਼ਖਮੀ ਹੋਵੇ ਉਸ ਨੂੰ ਔਨ the spot ਆਪਾਂ ਫਸਟ ਏਡ ਦਿੰਦੇ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਹਰ 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ, ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ।
ਸੀਗੇ, ਉਹ ਲੋਕਾਂ ਤੱਕ ਜਿਹੜੇ ਆ ਅਸੀਂ 1/7 ਤੋਂ ਲੈ ਕੇ 31/7/24 ਤੱਕ ਜਿਹੜੀ ਮੁਹਿੰਮ ਸੀਗੀ ਲੋਕਾਂ ਨੂੰ ਅਵੇਅਰ ਕਰਨ ਦੀ, ਉਹਦੇ ਬਾਬਤ ਅਸੀਂ ਅੱਜ ਅਲੈਗਜ਼ੈਂਡਰਾ ਸਕੂਲ ਆਏ ਸੀਗੇ ਤੇ ਇਹਦੇ ਵਿੱਚ ਜਿਹੜੇ ਬੱਚਿਆਂ ਦੇ ਨਾਲ ਅਸੀਂ ਸਕੂਲ ਸਟਾਫ ਨੂੰ, ਪ੍ਰਬੰਧਕਾਂ ਨੂੰ ਮਿਲੇ ਔਰ ਜਿਹੜੇ ਖਾਸ ਕਰਕੇ ਜਿਹੜੇ ਬੱਚਿਆਂ ਦੇ ਪੇਰੈਂਟਸ ਸੀ ਉਹਨਾਂ ਨੂੰ ਮਿਲੇ ਤੇ ਉਸ ਮੁਹਿੰਮ ਦਾ ਇੱਕ ਹਿੱਸਾ ਉਹ ਪੇਰੈਂਟਸ ਬਣੇ ਨੇ ਤੇ ਉਸ ਪੇਰੈਂਟਸ ਜਿਹੜੇ ਉਹਨਾਂ ਦਾ ਬੜਾ ਵੱਡਾ ਸਹਿਯੋਗ ਰਿਹਾ ਕਿ ਉਹਨਾਂ ਦਾ ਕਿਤੇ ਨਾ ਕਿਤੇ ਉਹ ਚਿੰਤਤ ਨੇ ਕਿ ਸਾਡੇ ਬੱਚਿਆਂ ਵਿੱਚ ਜਿਹੜਾ ਦਿਨੋਂ ਦਿਨ ਵੱਡੀਆਂ ਗੱਡੀਆਂ ਦਾ ਕਰੇਜ ਵੱਧ ਰਿਹਾ ਜਾਂ ਵੱਡੇ ਬਾਈਕਾਂ ਦਾ ਕਰੇਜ ਵੱਧ ਰਿਹਾ, ਉਹਨੂੰ ਕਿਤੇ ਨਾ ਕਿਤੇ ਠੱਲ ਪਏਗੀ। ਤੇ ਬੱਚਿਆਂ ਦੇ ਜਿਹੜਾ ਇਹ ਕਾਨੂੰਨ ਜਿਹੜਾ ਲਾਗੂ ਹੋਇਆ, 18 ਸਾਲ ਤੋਂ ਘੱਟ ਵਾਲੇ ਬੱਚੇ ਜਿਹੜੇ ਬਾਈਕ ਚਲਾ ਰਹੇ ਨੇ ਉਹਨਾਂ ਦੇ ਵਾਸਤੇ ਜਿਹੜਾ ਕਾਨੂੰਨ ਹੈ 25,000 ਜੁਰਮਾਨਾ ਤੇ 3000 ਸਾਲ ਦੀ ਕੈਦ ਜਿਹੜੀ ਆ, ਤੇ ਪਰਿਵਾਰ ਜਿਹੜਾ ਵਾ ਇਸ ਗੱਲੋਂ ਵੀ ਚਿੰਤਤ ਹੈ ਕਿਤੇ ਕਿਤੇ ਬੱਚੇ ਸਾਡੇ ਕਿਸੇ ਸਾਨੂੰ ਬਿਪਤਾ ਵਿੱਚ ਨਾ ਫਸਾ ਦੇਣ ਤੇ ਇਸ ਗੱਲੋਂ ਖੁਸ਼ ਵੀ ਹੈਗੇ ਨੇ ਕਿ ਜੇ ਇਹ ਕਾਨੂੰਨ ਲਾਗੂ ਹੋ ਜਾਂਦਾ ਤੇ ਕਿਤੇ ਨਾ ਕਿਤੇ ਸਾਡੇ ਬੱਚੇ ਦੀ ਵੀ ਸੇਫਟੀ ਬਣੇਗੀ ਤੇ ਬੱਚਾ ਸਾਡਾ ਵੀ ਕਿਸੇ ਹਾਦਸੇ ਦੇ ਹੋਣ ਤੋਂ ਬਚ ਸਕਦਾ। ਤੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਟ੍ਰੈਂਡ ਚੱਲਦਾ ਪਿਆ ਸੀ ਇੱਕ ਦੂਜੇ ਨੂੰ ਵੇਖਾ ਵੇਖੀ ਜਿਹੜੇ ਸਕੂਟਰ ਮੋਟਰਸਾਈਕਲ ਆਏ ਦੇ ਸੀ, ਉਹਦੇ ਵਿੱਚ ਵੀ ਕਿਤੇ ਠੱਲ ਪਏਗੀ।
ਇਸ ਕਾਨੂੰਨ ਨੂੰ ਲੈ ਕੇ ਜਦ ਤੁਸੀਂ ਪੇਰੈਂਟਸ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਦਾ ਕਿਹੋ ਜਿਹਾ ਰਿਸਪੌਂਸ?
ਪੇਰੈਂਟਸ ਦਾ ਰਿਸਪੌਂਸ ਬਹੁਤ ਵਧੀਆ ਜੀ। ਮੈਂ ਬਹੁਤ ਸਾਰੇ ਪੇਰੈਂਟਸ ਦਾ ਮੇਰੀ ਫੋਨ 'ਤੇ ਵੀ ਗੱਲਬਾਤ ਹੁੰਦੀ ਹੈ, ਲੋਕੀ ਮੈਨੂੰ ਫੋਨ 'ਤੇ ਵੀ ਗੱਲ ਕਰਦੇ ਨੇ। ਅਕਸਰ ਅਸੀਂ ਇਹੋ ਸੈਮੀਨਾਰ ਲਗਾਉਂਦੇ ਰਹਿੰਦੇ ਹਾਂ ਕਿ ਜਿਹੜੇ ਪੇਰੈਂਟਸ ਆ, ਪੇਰੈਂਟਸ ਦਾ ਜਿਹੜਾ ਰਿਸਪੌਂਸ ਬਹੁਤ ਵਧੀਆ। ਕਿਤੇ ਨਾ ਕਈ ਪੇਰੈਂਟਸ ਐਸੇ ਮਜਬੂਰ ਨੇ ਜਿਹੜੇ ਬੱਚਿਆਂ ਦੇ ਅੱਗੇ ਝੁਕਦੇ ਪਏ ਨੇ, ਲੇਕਿਨ ਉਹਨਾਂ ਮਜਬੂਰੀਆਂ ਪਿੱਛੇ ਨਾ ਝੁਕੋ, ਬੱਚਿਆਂ ਦੀ ਸੇਫਟੀ ਵਾਲੇ ਪਾਸੇ ਦੇਖੋ।
ਅਸੀਂ ਕੱਲ੍ਹ ਮੈਂ ਕਿਤੇ ਗਾਰਡਨ ਇਨਕਲੇਵ ਗਿਆ ਸੀਗਾ, ਉੱਥੇ ਇੱਕ ਬੱਚਾ ਸੀਗਾ ਜਦੋਂ ਬੁਲਟ ਲੈ ਕੇ ਦਿੱਤਾ ਸੀ ਮਾਂ ਪਿਓ ਨੇ। ਲੋਕਾਂ ਆਂਢ ਗੁਆਂਢ ਨੇ ਉਹਨਾਂ ਦੀ ਬੜੀ ਕੰਪਲੇਂਟ ਕੀਤੀ, ਲੇਕਿਨ ਉਹ ਮਤਲਬ ਕਿ ਇਸ ਗੱਲੋਂ ਨਹੀਂ ਮੰਨੇ ਕਿ ਬੁਲਟ ਲੈ ਕੇ ਦਿੱਤਾ, ਸਾਡੀ ਆਪਣੀ ਪ੍ਰਾਪਰਟੀ ਹੈ, ਸਾਡਾ ਆਪਣਾ ਪੈਸਾ ਵਾ। ਲੇਕਿਨ ਉਹ ਬੱਚੇ ਦੀ ਪਿਛਲੇ ਟਾਈਮ ਦੇ ਦੌਰਾਨ ਐਕਸੀਡੈਂਟ ਹੋ ਕੇ ਡੈਥ ਹੋ ਗਈ। ਸਰ, ਜਿਹੜਾ ਲਰਨਿੰਗ ਲਾਇਸੈਂਸ ਹੈ, ਲਰਨਿੰਗ ਲਾਇਸੈਂਸ ਵਿੱਚ ਆਪਾਂ 50 ਸੀਸੀ ਜਿਹੜੀ ਬਾਈਕ ਹੈ ਚਲਾ ਸਕਦੇ ਹਾਂ। ਉਹਦੇ ਵਿੱਚ ਛੋਟੇ ਸਕੂਟਰ ਤੇ ਬਾਈਕ ਜਿਹੜੇ 50 ਸੀਸੀ ਤੱਕ ਹੀ ਆ ਲਿਮਿਟ। ਜਿਹੜਾ ਲਰਨਿੰਗ ਲਾਇਸੈਂਸ ਤੋਂ ਬਗੈਰ ਜਿਹੜੀ 18 ਸਾਲ ਤੋਂ ਬਾਅਦ ਉਹ ਜਿਹੜਾ ਮਰਜ਼ੀ ਬਾਈਕ ਚਲਾ ਸਕਦਾ। ਲਰਨਿੰਗ ਲਾਇਸੈਂਸ ਕਨਫਿਊਜ਼ਨ ਹੈ ਸਟੂਡੈਂਟ ਨੂੰ ਵੀ, ਪੇਰੈਂਟਸ ਨੂੰ ਵੀ ਤੇ ਸਕੂਲ ਸਟਾਫ ਨੂੰ ਵੀ ਕਿ ਜਿਹੜੀ ਐਕਟਿਵਾ ਵਾ ਉਹ ਆਟੋ ਗੇਅਰ ਆ। ਆਟੋ ਗੇਅਰ ਮਤਲਬ ਕਿ ਇਹ ਹੈਗਾ ਵੀ ਉਹ ਜਿਹੜੀ ਆ ਉਹ 110 ਸੀਸੀ ਆ, 110 ਸੀਸੀ ਉਹ ਅਲਾਓ ਨਹੀਂ ਕਰਦਾ ਕਾਨੂੰਨ, ਤੇ 50 ਸੀਸੀ ਤੱਕ ਹੀ ਆਪਾਂ ਜਿਹੜਾ ਵਹੀਕਲ ਚਲਾ ਸਕਦੇ ਹਾਂ। ਜਿਹੜੀ ਬੈਟਰੀ ਵਾਲੀ ਗੱਡੀਆਂ ਬੱਚੇ ਕਹਿੰਦੇ ਆ, ਬੈਟਰੀ ਵਾਲੀ ਗੱਡੀ ਜਿਹੜੀ ਸਲੋ ਸਪੀਡ ਆ ਗੱਡੀ ਉਹ ਚਲਾ ਸਕਦੇ ਆ, ਜਿਹੜੀ ਹਾਈ ਸਪੀਡ ਗੱਡੀ ਆ ਉਹ ਆਪਾਂ ਨਹੀਂ ਚਲਾ ਸਕਦੇ।
ਕੋਈ ਪ੍ਰੋਬਲਮ ਨਹੀਂ ਸੀਗੀ, ਅਸੀਂ ਪੇ ਵੀ ਕਰ ਰਹੇ ਸੀ। ਬਟ ਹੁਣ 10th ਦਾ ਬੱਚਾ ਹੋ ਗਿਆ ਸਾਡਾ, ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਅਸੀਂ 10th ਦਾ ਬੱਚਾ ਨਹੀਂ ਲੈ ਕੇ ਜਾਣਾ, ਬੱਚਾ ਵੱਡਾ ਹੈਗਾ, ਉਹਦੀ ਜਗ੍ਹਾ ਅਸੀਂ ਦੋ ਬੱਚੇ ਬਿਠਾ ਸਕਦੇ ਹਾਂ, ਜਾਂ ਤਾਂ ਉਹਨਾਂ ਦੀ ਉਹ ਵਧਾ ਦਿਓ ਤੇ ਜਾਂ ਤਾਂ ਤੁਸੀਂ ਬੱਚਾ ਆਪ ਛੱਡ ਕੇ ਆਓ। ਉਹਨੂੰ ਵਧਾਉਣ ਨੂੰ ਵੀ ਉਹ ਪੇਮੈਂਟ ਕਹਿ ਰਹੇ ਨੇ 2500 ਰੁਪਈਆ, 2400 ਰੁਪਈਆ ਲਵਾਂਗੇ ਘੱਟੋ ਘੱਟ ਇੱਕ ਬੱਚੇ ਦਾ। ਉਹ ਕਿੱਦਾਂ ਅਸੀਂ ਪੇ ਕਰੀਏ? ਹੁਣ ਐਕਟਿਵਾ ਸੀਗੀ, ਐਕਟਿਵਾ ਦੇ ਬੱਚਾ ਆ ਰਿਹਾ ਸੀ, ਬਟ 25-30 ਦਿਨ ਤੋਂ ਮੈਂ ਖੁਦ ਆ ਰਿਹਾ ਛੱਡਣ ਵਾਸਤੇ। ਹੁਣ ਉਸ ਤੋਂ ਬਾਅਦ ਇਹਨਾਂ ਨੇ ਕਾਨੂੰਨ ਲਾ ਦਿੱਤਾ ਵਾ। ਕਾਨੂੰਨ ਬਹੁਤ ਵਧੀਆ ਵਾ ਸਾਡੇ ਫਾਇਦੇ ਵਾਸਤੇ, ਬੱਚਿਆਂ ਵਾਸਤੇ, ਪ੍ਰੋਡਕਸ਼ਨ ਵਾਸਤੇ ਹੈ, ਬਟ ਇਹਦੇ ਨਾਲ ਨਾ ਸਾਨੂੰ ਸੋਲੂਸ਼ਨ ਵੀ ਦੇਣ ਨਾ। ਲਰਨਿੰਗ ਲਾਇਸੈਂਸ ਦਾ ਉਹਨਾਂ ਸਰ ਨੇ ਕਹਿ ਤਾ ਵਾ ਕਿ ਹੈਵੀ ਵਹੀਕਲ ਨਹੀਂ ਚੱਲੇਗਾ, ਐਕਟਿਵਾ ਵੀ ਉਹਦੇ ਵਿੱਚ ਹੀ ਪਾ ਦਿੱਤੀ ਗਈ ਹੈ। ਹੁਣ ਬੈਟਰੀ ਵਾਲੀ ਜਿਹੜੀ ਉਹ ਕਹਿ ਰਹੇ ਨੇ, ਹੁਣ ਉਹਦੇ ਲੈਣ ਵਾਸਤੇ ਸਾਨੂੰ 70-80 ਹਜ਼ਾਰ ਰੁਪਇਆ ਫੇਰ ਖਰਚਣਾ ਪੈਣਾ। ਹੁਣ ਉਹ ਪੇਰੈਂਟਸ ਮੁਸ਼ਕਿਲ ਹੈ ਇਸ ਵਾਲੇ।
ਜਿਹੜਾ ਕਾਨੂੰਨ ਬਣਾਇਆ ਗਿਆ ਬੱਚਿਆਂ ਦੀ ਸੇਫਟੀ ਨੂੰ ਲੈ ਕੇ, ਤੂੰ ਕਿਵੇਂ ਵੇਖਦੇ ਹੋ?
ਬਹੁਤ ਵਧੀਆ ਜੀ ਕਾਨੂੰਨ, ਪੇਰੈਂਟਸ ਵਾਸਤੇ ਵੀ ਬਹੁਤ ਵਧੀਆ। ਪੇਰੈਂਟਸ ਘਰ ਬੈਠੇ ਹੁੰਦੇ ਆ, ਬੱਚਾ ਬਾਜ਼ਾਰ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸਾਨੂੰ ਕੀ ਪਤਾ ਹੁੰਦਾ ਜਦੋਂ ਵਹੀਕਲ ਲੈ ਕੇ ਜਾਂਦਾ ਵਾ। ਇਹ ਸਾਡੇ ਵਾਸਤੇ ਵਧੀਆ ਹੈਗਾ ਵਾ, ਬੱਚਿਆਂ ਨੂੰ, ਮਾਪਿਆਂ ਨੂੰ ਸ਼ਾਂਤੀ ਹੈ ਕਿ ਬੱਚਾ ਵਹੀਕਲ ਲੈ ਕੇ ਨਹੀਂ ਜਾਏਗਾ। ਬੱਚੇ ਨੂੰ ਡਰਾਇਆ ਹੀ ਚੰਗਾ ਵਾ, ਡਰਿਆ ਰਵੇ ਵਧੀਆ, ਨਹੀਂ ਤਾਂ ਉਹ ਕਈ ਵਾਰੀ ਬੱਚੇ ਹੁੰਦੇ ਕਿ ਪੇਰੈਂਟਸ ਦੀ ਵੀ ਹੀ ਗੱਲ ਨਹੀਂ ਸੁਣਦੇ ਕਿ ਅਸੀਂ ਜਾ ਰਹੇ ਜੀ, ਸਾਨੂੰ ਕੋਈ ਨਹੀਂ ਰੋਕ ਰਿਹਾ। ਇਹਦੇ ਨਾਲ ਥੋੜ੍ਹਾ ਡਰ ਰਹੇਗਾ ਬੱਚਿਆਂ ਨੂੰ।
ਹਾਂਜੀ ਸਰ, ਜਿਹੜੇ ਬੱਚੇ ਸਕੂਟੀ ਲੈ ਕੇ ਆਉਂਦੇ ਆ, ਹੁਣ ਇਹ ਥੋੜ੍ਹਾ ਡਰ ਰਹੇਗਾ ਕਿ ਮੇਰੇ ਪੇਰੈਂਟਸ ਨੂੰ ਵੀ ਪ੍ਰੋਬਲਮ ਹੋਏਗੀ, ਮੈਨੂੰ ਵੀ ਪ੍ਰੋਬਲਮ ਹੋਏਗੀ। ਸੋ ਇਹਦੇ ਨਾਲ ਇਹ ਕਿ ਥੋੜ੍ਹਾ ਟਰੈਫਿਕ ਵੀ ਘੱਟ ਜਾਏਗਾ, ਜਿਹੜੇ ਟਰੈਫਿਕ 'ਚ ਐਕਸੀਡੈਂਟ ਹੋ ਰਹੇ ਆ ਉਹ ਵੀ ਘੱਟ ਜਾਣਗੇ, ਕਿਉਂਕਿ ਬੱਚੇ ਘਰੋਂ ਸਕੂਟੀ ਲੈ ਕੇ ਆਉਂਦੇ ਆ, ਉਸ ਟਾਈਮ 'ਤੇ ਬੜੀ ਸਲੋਅ ਚਲਾਉਂਦੇ ਆ, ਜਦੋਂ ਬਾਹਰ ਆਉਂਦੇ ਫਿਰ ਆਪਣੀ ਫੁੱਲ ਸਪੀਡ 'ਚ ਚਲਾਉਂਦੇ ਆ।
ਕਾਨੂੰਨ ਜਿਹੜਾ ਬਣਾਇਆ ਗਿਆ punjab ਸਰਕਾਰ ਵੱਲੋਂ, ਕਾਨੂੰਨ ਬਣਾਇਆ ਗਿਆ, ਕਿਹੋ ਜਿਹਾ?
ਹਾਂਜੀ, ਬਹੁਤ ਵਧੀਆ ਸਰ। ਡਰ ਹੋਏਗਾ ਬੱਚੇ ਨੂੰ ਇਹਦੇ ਨਾਲ ਕਾਫੀ ਜ਼ਿਆਦਾ ਕਿ ਮੈਨੂੰ ਨਹੀਂ ਸਕੂਟੀ ਲੈ ਕੇ ਜਾਣੀ ਚਾਹੀਦੀ, ਮੋਟਰਸਾਈਕਲ ਨਹੀਂ ਲੈ ਕੇ ਜਾਣਾ ਚਾਹੀਦਾ।
ਕਿਆ ਪੇਰੈਂਟਸ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਇਹਦੇ ਨਾਲ?
ਹਾਂਜੀ ਸਰ, ਬਹੁਤ ਸਾਰੀਆਂ ਦਿੱਕਤ ਪਰੇਸ਼ਾਨੀਆਂ ਆ ਰਹੀਆਂ ਇਹਨਾਂ ਨੂੰ, ਕਿਉਂਕਿ ਪੇਰੈਂਟਸ ਨੂੰ ਇਹ ਕਿ ਹੁਣ ਬੱਚਿਆਂ ਨੂੰ ਖੁਦ ਛੱਡਣਾ ਪਏਗਾ। ਚਲੋ ਕੋਈ ਗੱਲ ਨਹੀਂ, ਬੱਚੇ ਤਾਂ ਵੈਸੇ ਆਟੋ ਵੀ ਲਗਵਾਇਆ ਹੋਇਆ, ਆਟੋ 'ਤੇ ਆਇਆ ਕਰਨਗੇ।
ਨਹੀਂ, ਕਾਨੂੰਨ ਤਾਂ ਬਹੁਤ ਵਧੀਆ ਜੀ ਵੇਖੋ, ਪਰ ਜੇ ਕਾਨੂੰਨ 'ਤੇ ਅਮਲ ਹੋਵੇ ਤਾਂ ਹੀ ਹੈ।
ਇਹਦੇ ਨਾਲ ਕਰਪਸ਼ਨ ਹੀ ਵਧੂਗੀ, ਮੈਨੂੰ ਲੱਗਦਾ ਕਾਨੂੰਨ ਦਾ ਤਾਂ ਕੋਈ ਅਸਰ ਨਹੀਂ ਹੋਣਾ। ਜਿਹੜਾ 25,000 ਜੁਰਮਾਨਾ ਕੀਤਾ ਆ, ਉਹਦੀ ਜਗ੍ਹਾ ਕਰਪਸ਼ਨ ਵਧੇ ਤੇ ਕਿਸੇ ਨੇ ਭਰਨਾ ਨਹੀਂ, ਕਿਸੇ ਦੀ ਸਿਫਾਰਸ਼ ਹੋਣੀ ਹੈ, ਕਿਸੇ ਨੇ 10,000 ਦੇ ਕੇ ਛੁੱਟ ਜਾਣਾ। ਮੈਨੂੰ ਲੱਗਦਾ ਨਹੀਂ ਇਹਨਾਂ ਨਾਲ ਕੋਈ ਫਰਕ ਪੈਣਾ ਆ। ਬਾਕੀ ਵੇਖੋ, ਇਹ ਪੇਰੈਂਟਸ ਵਾਸਤੇ ਜਾਂ ਸਾਡੇ ਵਾਸਤੇ ਪਰੇਸ਼ਾਨੀ ਹੈ, ਜਿਨ੍ਹਾਂ ਨੂੰ ਫਿਰ ਹੁਣ ਕਨਵੈਂਸਾਂ ਨਵੀਆਂ ਲੈ ਕੇ ਦੇਣੀਆਂ ਪੈਣਗੀਆਂ। ਕਿਸੇ ਵੇਲੇ ਅਸੀਂ ਨਹੀਂ ਵੀ ਇੱਥੇ ਹੁੰਦੇ, ਬੱਚਾ ਇਹਨੂੰ ਛੱਡਣ ਜਾਣਾ ਪੈਂਦਾ ਜਾਂ ਬੱਚਾ ਆਪ ਆਵੇ ਤਾਂ ਬੱਚਾ ਫਿਰ ਛੁੱਟੀ ਕਰਾਉਣੀ ਪਏਗੀ ਸਕੂਲ ਤੋਂ ਸਾਨੂੰ, ਕਿਉਂਕਿ ਵਾਹੀਕਲ ਵੈਨ ਵਾਲਾ ਕਹਿੰਦਾ ਅਸੀਂ ਸਾਡਾ ਬੱਚਾ ਲੈ ਕੇ ਨਹੀਂ ਜਾ ਸਕਦੇ। ਹੁਣ ਤੁਹਾਡੀ ਜਗ੍ਹਾ ਦੋ ਬੱਚੇ ਬਹਾਉਣੇ ਆ, ਬੱਚਾ ਹੈਲਥੀ ਆ, ਬੱਚਾ ਵੱਡਾ ਆ, ਉਹਦੀ ਜਗ੍ਹਾ ਦੋ ਬੱਚੇ ਬਹਿੰਦੇ, ਸਾਨੂੰ ਪੈਸੇ ਵੱਧ ਮਿਲਦੇ ਆ, ਤੁਹਾਡੇ ਬੱਚੇ ਨਾਲ ਸਾਨੂੰ ਪੈਸੇ ਘੱਟ ਮਿਲਦੇ।
हमारे स्कूल में ट्रैफिक पुलिस की तरफ से रेगुलरली ऐसे सेमिनार होते रहते हैं। कभी हम अपने वैन ड्राइवर के लिए करते हैं, कभी हम स्टूडेंट्स के लिए करते हैं, कभी हम अपने टीचर्स के लिए करते हैं। इस बार हमने स्पेशली पेरेंट्स के साथ और स्टूडेंट्स के साथ, टीचर्स के साथ ये सेमिनार कराया। पेरेंट्स को हम अवेयर करना चाह रहे थे कि वो अपने बच्चों को एक्टिवा या बाइक देते हैं बिना लाइसेंस की, और उनको हमने नए कानून से अवेयर कराना था कि अगर ऐसा करते हैं तो parents will be responsible, not the child. तो this is the moral duty of the school and the traffic police as well as the parents to take care of the students, to make them aware of all these new rules. And I hope this new rule that government has given will help us to control the traffic on the road and accidents, avoid accidents on the road. And एक जो महत्वपूर्ण बात ट्रैफिक सर ने बताई है, ये है कि अगर कोई हर्ट हो गया है रोड में और उसको हम हेल्प करते हैं तो हमें अवार्ड किया जाएगा, ना कि ये रिवॉर्ड के ये सबको लगता है कि अगर हमने किसी को हेल्प कर दिया तो पुलिस हमें चार बार थाने में बुलाएगी और तंग करेगी। तो अभी ये क्लियर हो गया कि अगर हम किसी को हेल्प करते हैं तो हमको एज ए फरिश्ता ट्रीट किया जाएगा और सम्मानित किया जाएगा। और ये एक बहुत अच्छी मुहिम है जो सरकार की तरफ से आई है।
Punjab सरकार की तरफ से ये जो कानून बनाया गया है बच्चों की सेफ्टी को लेकर, इसको कैसे देखते हैं?
जी, बच्चों की सेफ्टी के लिए तो बहुत इम्पोर्टेंट है। हमने देखा है कि हमारे बच्चे पास आउट करने के बाद भी बिना लाइसेंस के या कुछ जैसे स्टंट करते हैं गाड़ियों में, कार में और बाइक में, तो वो कभी कभी डेथ भी हो जाती है उनकी। तो वो बच्चे हमारे हैं, हम उनको किस तरह से गाइड कर सकते हैं, वो इसके लिए ये मुहिम punjab गवर्नमेंट की बहुत अच्छी है, पेरेंट्स के लिए एंड the students के लिए एंड स्कूल के लिए ऑफ कोर्स।
के लिए फॉलो करें DainikSavera TV, YouTube, Facebook, Instagram, X और व्हाट्सएप चैनल पर।